ਲਓ ਜੀ, ਪੁੱਜ ਗਏ ਹਾਂ ਖੇਤ ਦੇ ਵਿੱਚ। ਫੌਜੀ ਸਾਹਿਬ ਕਹਿੰਦੇ ਗੁੜ ਕੱਢਣਾ, ਉੱਪਰੋਂ ਬੱਦਲ ਹੋਈ ਜਾਂਦਾ। ਲਓ ਜੀ, ਪੁੱਜ ਗਏ ਹਾਂ ਅਸੀਂ ਬਹਿਣੀ ਦੇ ਕੋਲ। ਆਹ ਦੇਖੋ ਇਹਨਾਂ ਨੇ ਪੱਠੀ ਜੀ ਕਿੰਨੀ ਵਧੀਆ ਚੁਣੀ ਹੋਈ ਆ। ਉਸਤਾਦ ਜੀ, ਕਿੰਨੇ ਕੁ ਗੰਨੇ ਆ ਆਪਣੇ?
ਆਹੀ ਹੈ ਜੀ। ਅੱਗੇ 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 ਆਹੀ ਹੈ ਬਸ।
ਕਿੱਧਰ ਪਏ ਆ? ਸਾਹਮਣੇ ਪਏ ਆ। ਅੱਛਾ, ਇੱਕ ਪੱਤ ਦੇ।
ਜ਼ਿਆਦਾ ਹੈ।
ਤੁਸੀਂ ਟਾਈਮਿੰਗ ਬੜੀ ਵਧੀਆ ਚੁਣੀ ਹੈ, ਬੱਦਲ ਉੱਪਰੋਂ ਬੱਦਲ ਥੱਲੇ ਦੀ ਗੁੜ ਬਣਾਉਣ ਦੀ ਤਿਆਰੀ ਕਰ ਰਹੇ ਆ। ਟਾਈਮਿੰਗ ਵਧੀਆ ਚੁਣੀ ਆ ਬਾਈ, ਇਹ ਫੌਜੀ ਬੰਦੇ ਹੀ ਕੰਮ ਕਰ ਸਕਦੇ ਆ।
ਇਹ ਤਾਂ ਠੀਕ ਹੈ।
ਤੇਰੇ ਡੈਡੀ ਨੂੰ ਕੱਲ ਆਖਿਆ ਕਰਵਾ ਤਾਂ ਕਹਿੰਦਾ ਕੱਲ ਤੇਰਾ ਡੈਡੀ ਸਾਰੇ ਕੰਮ ਕੱਲ ਤੇ ਸੁੱਟਦਾ। ਚਲੋ ਜੀ, ਪੁੱਜ ਗਏ ਆ ਖੇਤ, ਹੁਣ ਕਰਾਂਗੇ ਕੰਮ ਸ਼ੁਰੂ। ਫੌਜੀ ਸਾਹਿਬ ਚਾਹ ਪਾਣੀ ਸਾਰਾ ਕੁਝ ਲਿਆਏ। ਜਿਹੜੇ ਵੀ ਗੁੜ ਦਾ ਕੰਮ ਕਰਦੇ, ਘਰੇ ਗੁੜ ਬਣਾਉਂਦੇ, ਐਦਾਂ ਦੀ ਮਸ਼ੀਨ ਜ਼ਰੂਰ ਬਣਾਓ, ਬੜੀ ਘੈਂਟ ਮਸ਼ੀਨ ਆ। ਮਾਈਲੇਜ ਵੀ ਚੰਗੀ ਦਿੰਦਾ ਟਰੈਕਟਰ ਇਹਦੇ ਨਾਲ।
ਮੜੀ ਧਿਆਨ ਆ ਆਹੀ ਚੱਕ
ਬਸ ਇੱਥੇ ਓਕੇ ਆ। ਹਾਂਜੀ, ਇੱਥੋਂ ਲਾਈ ਜਾਇਓ। ਖੋਲ ਲਓ ਭਰੀਆਂ,
ਵੀਡੀਓ ਬਣਾ ਲਾ।
ਇਹ ਕਿਤੇ ਮੂੰਹ ਨਾਲ ਨਾ ਖੋਲਣੀ ਪੈਣ।
ਹਾਂ, ਮੈਨੂੰ ਨਾ ਵੜਨੇ
ਨਹੀਂ, ਫੌਜੀਆਂ ਦਾ ਕੰਮ ਆ ਇਹ। ਕਰਵਾ ਤਾਂ ਮੰਨਣਾ ਪੈਣਾ ਫੌਜੀ ਸਾਹਿਬ ਨੂੰ, ਸਾਜਰੇ ਹੀ ਜਗਾਤੇ ਹੋਏ। ਖੱਟੜਾ ਸਾਹਿਬ ਚੱਕੋ ਸ਼ਾਬਟ। ਕਰਵਾ ਤਾਂ ਕਿੱਥੇ ਡਿਊਟੀ ਫੌਜੀ ਸਾਹਿਬ ਦੀ? ਜੇਲ੍ਹ 'ਚ, ਰੋਪੜ ਜੇਲ੍ਹ 'ਚ ਹੈ ਨਾ। ਬਸ ਆਹੀ ਥੋੜਾ ਔਖਾ ਕੰਮ ਹੈ ਨਾ ਕਰਵਾ ਤਾਂ ਸ਼ਾਬਟ ਪਾਉਣਾ, ਬਾਕੀ ਤਾਂ ਓਕੇ ਰਿਪੋਰਟ ਆ ਮਸ਼ੀਨ। ਇੱਕ ਪਾਸਿਓਂ ਪਾ ਲਾ ਪਹਿਲਾਂ ਸ਼ਾਬਟ, ਕਮਾ ਸ਼ਾਬਟ।
ਲਓ ਜੀ, ਖੱਟੜਾ ਸਾਹਿਬ ਮਾਰਨਿੰਗ ਟਾਈਮ ਤੰਗ ਹੁੰਦੇ ਹੋਏ। ਲਓ ਜੀ, ਜਗੀਰ ਸਿੰਘ ਖੱਟੜਾ ਸਾਹਿਬ ਆ ਗਏ ਆ, ਨਾਲ ਫੌਜੀ ਸਾਹਿਬ। ਡੈਡੀ ਸਾਜਰੇ ਠਾਤਾ ਅੱਜ ਤੁਸੀਂ,
ਫੋਟੋ ਖਿੱਚੀ ਆ ਹੁਣ ਫਿਰ।
ਰਿਆੜ ਕਰਨਾ।
ਅੱਜ ਸਾਜਰੇ ਠਾਤਾ ਤੁਸੀਂ, ਪਰ ਟਰੈਕਟਰ ਨੇ ਜ਼ਿਆਦਾ ਜ਼ੋਰ ਲਵਾਇਆ, ਸਾਲਿਆਂ ਧੱਕਾ ਲਵਾਇਆ। ਲਓ ਜੀ, ਤਿਆਰੀ ਫੁੱਲ ਹੋ ਗਈ ਆ, ਟੱਪ ਲਏ ਆ, ਟਾਪੇ ਲੈ ਕੇ ਆ ਗਏ, ਬਾਲਟੀਆਂ ਲੈ ਕੇ ਆ ਗਏ, ਹੁਣ ਰਸ ਦਾ ਕੰਮ ਸ਼ੁਰੂ ਆ।
ਚੱਲ ਭਾਈ,
ਖੱਟੜਾ ਸਾਹਿਬ ਕਰੋ ਸਟਾਰਟ,
ਮੈਂ ਖੋਲ ਦੇ ਉੱਪਰ ਵਾਲੀ ਖੋਲ ਦੇ ਬੇੜਾ।
ਬਾਬੇ ਦਾ ਨਾਂ ਲੈ ਕੇ ਕਰ ਦੋ ਸ਼ੁਰੂ।
ਹੋਰ ਆਰਾਮ ਨਾਲ ਲਾਈ ਕਰਨਾ।
ਅੰਕਲ ਕਹਿੰਦੇ ਗੰਨਾ ਆਰਾਮ ਨਾਲ ਲਾਇਓ।
ਮੈਂ ਇਹਨੂੰ ਕਹਿਣਾ ਸੱਤ ਨੂੰ ਦੇ ਲਵੇ, ਜਿਹਨੇ ਕੰਮ ਕਰਿਆ ਉਹਨੂੰ ਤਾਂ ਪਤਾ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਹੋਰ ਤਾਂ ਕੋਈ ਨਹੀਂ।
ਮਤ ਕਰ ਦੋ ਸਟਾਰਟ।
ਕਰ ਲੈ, ਸੈੱਟ ਕਰ ਲੈ, ਕੋਈ ਨਹੀਂ।
ਡੈਡੀ ਰੈਡੀ ਆ ਸਾਰਾ ਕੁਝ?
ਓਕੇ।
Okay report.
ਦੋ ਤਿੰਨ ਤਿੰਨ ਲਾ ਲਈਏ।
ਆਹੋ, ਦੋ ਦੋ ਤਿੰਨ ਤਿੰਨ ਲਾਈ ਜਾਓ। ਰੱਦ ਕਰੋ ਸਟਾਰਟ।
ਹੜ ਜਾ ਜੀ, ਇਹਨੂੰ ਜਗਾੜਮੈਂਟ ਕਰ ਲੈਣ ਦੇ।
ਸੈਟਿੰਗ ਨਹੀਂ ਆ ਰਹੀ ਹੈ,
ਮੈਂ ਕਰ ਲੈਣ ਦੇ, ਚਲੋ ਕੋਈ ਨੀ।
ਲਾਈਨਮੈਂਟ ਨਹੀਂ ਹੈ।
ਕਿਆ ਬਣਾਈਆਂ ਹੈਂ?
ਚਲੋ ਜੀ, ਬੋਲੋ ਵਾਹਿਗੁਰੂ। ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਕੰਮ ਕਰਤਾ ਸਟਾਰਟ।
ਹੂੰ।
ਲਓ ਜੀ, ਵਾਹਿਗੁਰੂ ਜੀ ਵਾਹਿਗੁਰੂ। ਖੱਟੜਾ ਸਾਹਿਬ ਰਸਤਾ ਨਹੀਂ ਪੀਣਾ
ਮੋਟਾ ਕਰਨਾ,
ਹੈ?
ਮੋਟਾ ਕਰਨਾ।
ਨਹੀਂ, ਸਲੋ ਸਪੀਡ ਤੇ ਚੱਲੀ ਜਾਂਦੀ ਹੈ, ਬੜਾ ਘੈਂਟ ਕੰਮ ਹੈਗਾ।
ਵਾਹਿਗੁਰੂ ਸਤਨਾਮ।
ਚਲੋ ਜੀ।